ਕਿਤੇ ਦਾਣਾ ਜਿਹਾ ਦੀਂਦਾ ਹੀ ਨਹੀਂ।
ਉਹ ਹੋਰ ਬਾਈ, ਕਿਵੇਂ ਐ?
ਬਾਈ ਠੀਕ ਐ, ਤੂੰ ਦੱਸ।
ਵਧੀਆ ਵਧੀਆ। ਕੀ ਫਰੋਲੀ ਜੇ ਜਾਨਾ ਐ?
ਉਹ ਮੱਕੀ ਬਿਜਾਈ ਸੀ ਬਾਈ।
ਅੱਛਾ।
ਇਹ ਨਿਕਲਦੀ ਜੀ ਦੀਂਦੀ ਨਹੀਂ ਮੈਨੂੰ, ਕਈ ਦਿਨ ਹੋ ਗਏ ਬੀਜੀ ਨੂੰ।
ਅੱਛਾ।
ਉਹ ਪ੍ਰੈਸ਼ਰ ਜੇ ਵਾਲੀ ਮਸ਼ੀਨ ਨਹੀਂ ਹੁੰਦੀ?
ਹਾਂ।
ਉਹ ਕੰਪਿਊਟਰ ਸਿਸਟਮ ਜਿਹਾ।
ਆਹੋ ਆਹੋ।
ਉਹ ਤੋਂ ਬਿਜਾਈ ਸੀ।
ਅੱਛਾ।
ਉਹ ਮੈਨੂੰ ਐ ਲੱਗਦਾ ਵੀ ਕਿਤੇ ਊਂ ਨਾ ਉਹ ਮਿੱਟੀ 'ਚ ਹੀ ਦੱਬ ਗਈ ਹੋਵੇ।
ਉਹ ਕੁਛ ਮੀਂਹ ਵੀ ਪੈ ਗਿਆ।
ਹੋਰ ਉੱਤੋਂ ਮੀਂਹ ਪੈ ਗਿਆ, ਇੱਕ ਮੈਂ ਰਮਾਈ ਸੀ ਹਲੇ ਹੁਣੀ।
ਚੱਲ ਕੋਈ ਨਾ, ਊਂ ਤਾਂ ਧਰਤੀ ਨੂੰ ਚੱਕ ਕੇ ਨਿਕਲੇ ਹੋਊ।
ਆ ਚੱਕ ਲੈਂਦੀ ਐ ਮੱਕੀ ਤਾਂ ਮਿੱਟੀ ਨੂੰ।
ਹਾਂ।
ਆਇਆ ਫਿਰ ਉਦੋਂ ਹੀ ਚੱਕਦੀ ਐ ਨਾ, ਤੁਰਤ ਪੈਰ ਗਿੱਲਾ ਜਾ ਹੋਵੇ।
ਹਾਂ।
ਫਿਰ ਤਾਂ ਚੱਕ ਲੈਂਦੀ ਐ।
ਹੋਰ ਮੀਂਹ ਨੇ ਕੰਮ ਖਰਾਬ ਕਰਤਾ।
ਹਾਂ। ਇੱਕ ਬਾਹਿਆ ਨਹੀਂ ਗਿਆ ਵਾਹਣ, ਸਮਾਰ ਕੇ ਸੁੱਕਾ ਜ਼ਿਆਦੇ ਸੀ।
ਅੱਛਾ।
ਹੋਰ ਡਲੇ ਉੱਠ ਖੜੇ ਚ।
ਉਹ ਕੋਈ ਨਾ, ਡਲਿਆਂ ਨੂੰ ਤਾਂ ਪਰਾਂ ਕਰ ਦਿੰਦੀ ਆ ਇਹ।
ਹਾਂ, ਇਹ ਤਾਂ ਖੈਰ ਉਹਨੇ ਵਾਹਣ ਵਧੀਆ ਪ੍ਰੈਸ਼ਰ ਜੇ ਵਾਲੀ ਨਾਲ ਵਧੀਆ ਬਣਾਤਾ ਵਾਹਣ ਤਾਂ।
ਅੱਛਾ।
ਹਾਂ।
ਕਿੰਨਾ ਕੁ ਖਰਚਾ ਖੁਰਚਾ ਆ ਗਿਆ ਫਿਰ ਤੇਰਾ?
ਖਰਚਾ ਤਾਂ ਬਾਈ ਤੂੰ ਐ ਲਾ ਲੈ ਵੀ ਦੋ ਥੈਲੇ ਤਾਂ ਪੈ ਗਏ ਡੀਏਪੀ ਦੇ।
ਅੱਛਾ।
ਤੇ ਬਾਕੀ ਬਿਜਾਈ ਬਜੂਈ ਲਾ ਲੈ। ਆ ਗਿਆ 5000 ਕਿੱਲੇ ਦਾ।
ਅੱਛਾ।
ਹਾਂ।
ਖਰਚਾ ਜ਼ਿਆਦਾ ਨਹੀਂ ਹੋ ਗਿਆ ਯਾਰ?
ਹਾਂ, ਫਿਰ ਆ ਵਾਹ ਵਹਾਈ ਦਾ ਹੋ ਗਿਆ ਵਿੱਚ। ਖਰਚਾ ਹੋ ਗਿਆ, 5-6 ਹਜ਼ਾਰ ਆ ਗਿਆ ਖਰਚਾ।
ਕਿੱਲੇ ਮਗਰ?
ਹਾਂ, ਕਿੱਲੇ ਮਗਰ ਆ ਗਿਆ ਬਾਈ।
ਅੱਛਾ।
ਹੋਰ ਤੈਂ ਨਹੀਂ ਬੀਜੀ ਫਿਰ ਮੱਕੀ ਐਤਕੀਂ?
ਨਾ ਬਾਈ, ਮੈਂ ਤਾਂ ਕਦੇ ਵੀ ਨਹੀਂ ਬੀਜੀ ਯਾਰ।
ਅੱਛਾ। ਬੀਜਦਾ ਨਹੀਂ ਹੁੰਦਾ ਤੂੰ? ਇਹ ਤਾਂ ਠੀਕ ਹੈ ਅਚਾਰ ਵਾਸਤੇ ਮੈਸਾਂ ਨੂੰ, ਫਿਰ ਉਦੋਂ ਬਾਅਦ ਚ ਸਾਰਾ ਸਿਆਲ ਲੋੜ ਨਹੀਂ। ਭਰਿਆ ਟੋਕਰਾ ਸਿੱਟਿਆ, ਨਾ ਦਾਣੇ ਦੀ ਲੋੜ ਹੈ, ਨਾ ਖਲ ਦੀ ਲੋੜ ਹੈ। ਦੁੱਧ ਬਾਦ ਵਧੀਆ ਦਿੰਦੇ ਨੇ ਪਸ਼ੂ।
ਉਹ ਮੈਂ ਤਾਂ ਕਦੇ ਬੀਜੀ ਓ ਨਹੀਂ ਇਹ।
ਅੱਛਾ।
ਹੋਰ।
ਫਿਰ ਸਰ ਜਾਂਦਾ ਤੇਰਾ?
ਮੇਰਾ ਤਾਂ ਸਰ ਜਾਂਦਾ, ਕੱਲਾ ਜਾਣਾ। ਕੱਲੇ ਨੂੰ ਮੁੱਕਦੀ ਨਹੀਂ।
ਅੱਛਾ।
ਇੱਕ ਮੇਰੇ ਲਵੇ ਗਾਈ ਐ।
ਹਾਂ।
ਦੇਖ, ਆ 10 ਕੁ ਦਿਨ ਐ।
ਹਾਂ।
ਓਏ, ਉਦੂੰ ਬਾਅਦ ਤਾਂ ਆਮ ਹੀ ਹੋ ਜਾਂਦੀ ਐ ਇਹ, ਫਿਰ ਤਾਂ ਰੁਲਦੀ ਓ ਫਿਰਦੀ ਰਹਿੰਦੀ ਐ। ਹੁਣ ਜਿਵੇਂ ਤੈਂ ਐ।
ਹਾਂ।
ਤੈਂ ਬੀਜਤੀ।
ਹਾਂ।
ਹੁਣ ਜੇ ਤੂੰ ਅਚਾਰ ਚੂਰ ਪਾ ਲਿਆ, ਤੇਰੇ ਵਰਗਾ ਕਹਿ ਦਿੰਦਾ ਹੈਗਾ ਵੀ ਕੋਈ ਨਾ ਲੈ ਜਾ ਵੱਢ ਕੇ, ਆਮ ਹੀ ਹੋਈ ਪਈ ਐ।
ਅੱਛਾ।
ਐਂ ਫਿਰ ਜੀਰੀਆਂ ਲੱਗਣ ਲੱਗ ਜਾਣਗੀਆਂ, ਕਹਿ ਦੇਣਗੇ ਵਾਧੂ ਆ, ਮੇਰੇ ਲਵੇ ਲੈ ਜਾ ਵੱਢ ਕੇ।
ਅੱਛਾ।
ਉਹ ਬਾਈ, ਹੁਣ ਤੂੰ ਐ ਲਾ ਲੈ ਯਾਰ, 5000 ਦਾ ਤਾਂ ਤੂੰ ਕਹਿਣਾ ਕਿੱਲੇ ਮਗਰ ਖਰਚਾ।
ਹਾਂ।
25,000 ਵਾਂਗੂ ਉਦੋਂ ਲੱਗਦਾ ਹੈ, ਚਾਰ ਪਾਉਣ ਵੇਲੇ।
ਆ ਜਾਂਦਾ ਬਾਈ।
ਹੈਨਾ?
ਹੂੰ।
ਬਾਕੀ ਜੇ ਮੀਂਹ ਮੂੰਹ ਪੈ ਗਿਆ, ਫਿਰ 5000 ਹੋਰ ਵਧਾ ਲੈ।
ਹਾਂ।
30-35 ਹਜ਼ਾਰ ਨੂੰ ਕਿੱਲੇ ਮਗਰ ਖੂਹ ਪੱਟਿਆ ਜਾਂਦਾ ਹੈ।
ਹਾਂ।
ਹੁਣ ਆਪਣਾ ਤਾਂ ਇਹ ਮੰਗ ਤੰਗ ਕੇ ਜੇ ਤੇਰੇ ਮੇਰੇ ਵਰਗੇ ਤੋਂ ਸਰ ਜਾਂਦਾ ਹੈ।
ਹਾਂ।
ਫਿਰ ਆਪਣਾ ਕਿਹੜਾ ਕੋਈ ਬਾਹਲਾ ਵੱਡਾ ਫਾਰਮ ਹੈ, ਇੱਕ ਗਾਈਆਂ ਨੂੰ ਮੁੱਕਦਾ ਨੀ।
ਇਹ ਤਾਂ ਗੱਲ ਠੀਕ ਆ ਬਾਈ ਤੇਰੀ, ਜਦੋਂ ਮੰਗ ਕੇ ਸਰਜੇ ਫਿਰ ਉਹਨੂੰ ਬੀਜਣ ਦੀ ਕੀ ਲੋੜ ਹੈ?
ਹਾਂ।
ਹੂੰ।
ਬਾਈ ਯਾਰ, ਮੈਂ ਤੇਰੇ ਤੋਂ ਇੱਕ ਗੱਲ ਪੁੱਛਾਂ?
ਹਾਂ ਬਾਈ, ਪੁੱਛ।
ਯਾਰ, 5000 ਤੇਰਾ ਕਿੱਲੇ ਦਾ ਖਰਚਾ ਹੋ ਗਿਆ।
ਹਾਂ।
ਮੱਕੀ ਤੇਰੀ ਰਮੀ ਹੋਈ ਐ।
ਹਾਂ।
ਉੱਤੋਂ ਪੈ ਗਿਆ ਮੀਂਹ।
ਹਾਂ।
ਰੱਬ ਨਾ ਕਰੇ ਜੇ ਹਰੀਓ ਨਾ ਹੋਵੇ। ਬਾਈ ਯਾਰ, ਹੈਗਾ ਤਾਂ ਔਖਾ ਹੀ ਐ।
ਓਏ, ਜੇ ਮੈਂ ਤੇਰੇ ਕੱਪੜੇ ਲਹਾ ਕੇ ਆ ਡਲਿਆਂ ਤੇ ਘੜੀਸਾਂ ਤੈਨੂੰ।
ਓਏ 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 ਬਾਈ, ਬਸ ਕਰ ਦੇ ਓਏ, ਬਸ। ਓਏ ਓਏ ਬਾਈ ਬਣ ਕੇ ਓਏ ਘੜੀਸੀਂ ਨਾ ਓਏ। ਓਏ ਰੋੜੇ ਮੇਰਾ ਪਿੰਡਾ ਚੇੜ ਦੇਣਗੇ ਓਏ, ਬਾਈ ਬਣ ਕੇ ਓਏ।
ਓਏ ਜੇ ਮੂੰਹ ਖਰਾਬ ਐ, ਉਹ ਗੱਲ ਤਾਂ ਚੱਜ ਦੀ ਕਰਦੇ ਹੁੰਦੇ ਨੇ।
ਓਏ ਬਾਈ ਬਣੇ ਓਏ, ਓ ਬਸ ਓਏ, ਅੱਗੇ ਤੋਂ ਨਹੀਂ ਕਹਿੰਦਾ, ਅੱਗੇ ਤੋਂ ਨਹੀਂ ਕਹਿੰਦਾ ਬਾਈ।